ਫਿਲਮ ਜਗਤ ਤੋਂ ਅੱਜ ਬਹੁਤ ਹੀ ਦੁਖਦਾਇਕ ਖਬਰ ਸਾਹਮਣੇ ਆਈ, ਜਿਸ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ। ਸਨ ਆਫ ਸਰਦਾਰ, ਯਮਲਾ ਤੇ ਯਮਲਾ ਪਗਲਾ ਦੀਵਾਨਾ ਵਰਗੀਆਂ ਫਿਲਮਾਂ 'ਚ ਕੰਮ ਕਰਨ ਵਾਲੇ ਮਸ਼ਹੂਰ ਅਦਾਕਾਰ mukul dev ਦਾ ਦੇਹਾਂਤ ਹੋ ਗਿਆ। ਉਹ ਸਿਰਫ 54 ਸਾਲ ਦੇ ਸਨ। mukul dev ਨੇ ਭਾਰਤੀ ਸਿਨੇਮਾ ਦੀਆਂ ਕਈ ਵੱਡੀਆਂ ਟੀਵੀ ਹਸਤੀਆਂ ਦੇ ਨਾਲ ਕੰਮ ਕੀਤਾ। ਉਹਨਾਂ ਨੇ ਆਪਣੀ ਹਰ ਭੂਮਿਕਾ ਨਾਲ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ। ਸ਼ੁੱਕਰਵਾਰ ਦੀ ਰਾਤ ਨੂੰ ਉਹਨਾਂ ਨੇ ਅੰਤਿਮ ਸਾਹ ਲਏ। ਸ਼ਨੀਵਾਰ ਸਵੇਰੇ ਜਦੋਂ ਉਹਨਾਂ ਦੇ ਦੋਸਤਾਂ ਤੇ ਜਾਣਕਾਰਾਂ ਨੂੰ ਪਤਾ ਲੱਗਿਆ ਕਿ ਅਦਾਕਾਰ ਹੁਣ ਇਸ ਦੁਨੀਆ ਤੇ ਨਹੀਂ ਰਹੇ, ਤਾਂ ਉਹਨਾਂ ਨੂੰ ਪਹਿਲਾਂ ਤਾਂ ਇਸ ਤੇ ਵਿਸ਼ਵਾਸ ਨਹੀਂ ਹੋਇਆ, ਜਿਸ ਤੋਂ ਬਾਅਦ ਉਹ ਉਹਨਾਂ ਦੇ ਘਰ ਪਹੁੰਚੇ ਤੇ ਉਹਨਾਂ ਦੀ ਮੌਤ ਤੇ ਦੁੱਖ ਜਤਾਇਆ। ਮਨੋਜ ਵਾਜਪਾਈ ਨੇ mukul dev ਦੇ ਦੇਹਾਂਤ ਤੇ ਇੱਕ ਭਾਵੁਕ ਪੋਸਟ ਸਾਂਝੀ ਕੀਤੀ। ਆਪਣੇ ਦੋਸਤ ਦੀ ਤਸਵੀਰ ਸਾਂਝੀ ਕਰਦੇ ਹੋਏ ਉਹਨਾਂ ਨੇ ਹੰਝੂਆਂ ਭਰੀਆਂ ਅੱਖਾਂ ਨਾਲ ਲਿਖਿਆ, ਮੈਂ ਜੋ ਮਹਿਸੂਸ ਕਰ ਰਿਹਾ ਹਾਂ ਉਹ ਮੈਂ ਬਿਆਨ ਨਹੀਂ ਕਰ ਸਕਦਾ। ਮੁਕੁਲ ਇੱਕ ਭਰਾ ਵਾਂਗ ਸੀ, ਇੱਕ ਕਲਾਕਾਰ ਜਿਸ ਦਾ ਨਿੱਘ ਅਤੇ ਜਨੂੰਨ ਬੇਮਿਸਾਲ ਸੀ। ਬਹੁਤ ਜਲਦੀ ਚਲਾ ਗਿਆ। ਉਸ ਦੇ ਪਰਿਵਾਰ ਅਤੇ ਇਸ ਨੁਕਸਾਨ ਦਾ ਸੋਗ ਮਨਾਉਣ ਵਾਲਿਆਂ ਲਈ ਸਾਰਿਆਂ ਲਈ ਤਾਕਤ ਲਈ ਪ੍ਰਾਰਥਨਾ ਕਰ ਰਿਹਾ ਹਾਂ। ਤੁਹਾਡੀ ਬਹੁਤ ਯਾਦ ਆਉਂਦੀ ਹੈ ਮੇਰੇ ਪਿਆਰੇ ਦੋਸਤ, ਜਦੋਂ ਤੱਕ ਅਸੀਂ ਦੁਬਾਰਾ ਨਹੀਂ ਮਿਲਦੇ। ਓਮ ਸ਼ਾਂਤੀ। ਇਸ ਤੋਂ ਇਲਾਵਾ ਪੰਜਾਬੀ ਅਦਾਕਾਰ ਪਰਮਿੰਦਰ ਗਿੱਲ, ਰਾਣਾ ਰਣਬੀਰ ਸਣੇ ਕਈ ਪੰਜਾਬੀ ਇੰਡਸਟਰੀ ਦੇ ਸਿਤਾਰਿਆਂ ਨੇ ਵੀ ਉਹਨਾਂ ਦੇ ਦੇਹਾਂਤ ਤੇ ਦੁੱਖ ਜਤਾਇਆ ਹੈ। mukul dev ਨੇ ਟੀਵੀ ਸ਼ੋਅ ਅਤੇ ਫਿਲਮਾਂ ਵਿੱਚ ਕੰਮ ਕੀਤਾ। mukul dev ਨੇ 1996 ਵਿੱਚ ਟੀਵੀ ਸ਼ੋਅ ਦੇ ਨਾਲ ਆਪਣੀ ਸ਼ੁਰੂਆਤ ਕੀਤੀ ਸੀ। ਉਹ ਕਈ ਵੱਡੇ ਟੀਵੀ ਸ਼ੋਅ 'ਚ ਨਜ਼ਰ ਆਏ ਸਨ। ਫਿਰ ਉਹਨਾਂ ਨੇ ਫਿਲਮਾਂ 'ਚ ਆਪਣੀ ਸ਼ੁਰੂਆਤ ਕੀਤੀ। ਉਹਨਾਂ ਦੀ ਪਹਿਲੀ ਫਿਲਮ ਦਸਤਕ ਸੀ, ਜਿਸ 'ਚ ਉਹਨਾਂ ਨੇ ACP Rohit Malhotra ਦੀ ਭੂਮਿਕਾ ਨਿਭਾਈ ਸੀ। ਇਸ ਤੋਂ ਬਾਅਦ ਉਹਨਾਂ ਨੇ ਕਿਲਾ, ਵਜੂਦ, ਕੋਹਰਾਮ, ਮੁਝੇ ਮੇਰੀ ਬੀਵੀ ਸੇ ਬਚਾਓ ਤੇ ਸਨ ਆਫ ਸਰਦਾਰ, ਸ਼ਰੀਕ ਵਰਗੀਆਂ ਫਿਲਮਾਂ 'ਚ ਕੰਮ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਆਰ ਰਾਜਕੁਮਾਰ ਜੈ ਹੋ ਵਿੱਚ ਵੀ ਖਲਨਾਇਕ ਦੀ ਭੂਮਿਕਾ ਨਿਭਾਈ ਸੀ।
अब एक पिक्चर खत्म हो गई है, 25 जुलाई को लगेगी, आप सब उसको प्यार देना। और हमने देखा कि उसने वेट गेन किया था, तो एक्सरसाइज वेक्सरसाइज कराई अजय देवगन ने, संजू भी गुस्से में आ गया उससे, सब गुस्से में आए और वो एक्सरसाइज करने लग गया और बहुत फिट करके भेजा था, लेकिन फिर से वापस आके यहाँ वेट घर पे बैठा था पूरा। मेन चीज़ है कि बहुत साफ और अच्छे नेक इंसान था, बहुत अच्छे दिल का था। आप सब उसे प्यार दें और हमेशा उसको याद रखें।
सरदार में आपने काम किया है उनके साथ।
शूटिंग करेंगे अभी हम अगस्त में, एक महीना शूटिंग की हमने उसके साथ स्कॉटलैंड में।
ਬੜੇ ਅਫਸੋਸ ਦੇ ਨਾਲ ਸੁਣਨਾ ਪੈ ਰਿਹਾ ਕਿ ਸਾਡੇ ਵਿਚਕਾਰ mukul dev ਅਭਿਨੇਤਾ ਨਹੀਂ ਰਹੇ। ਸੋ ਇਹ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਹੈ ਜਿਹੜਾ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇੱਦਾਂ ਦੇ ਕਲਾਕਾਰ ਜਿਨ੍ਹਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਬੜੇ ਮਿਹਨਤੀ ਸਨ, ਜਦੋਂ ਉਹ ਦੁਨੀਆ ਤੋਂ ਚਲੇ ਜਾਂਦੇ ਨੇ ਤੇ ਮਾਵਾਂ ਲਈ ਸਦਾ ਘਾਟਾ ਪੂਰਾ ਨਹੀਂ ਹੋ ਸਕਦਾ। ਪਰਮਾਤਮਾ ਇਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ।